ਲੋਕ ਪ੍ਰਭੂ ਭੋਜ ਲੈਂਦੇ ਆ, ਪਰ ਬਾਅਦ ਵਿੱਚ ਵਿਭਚਾਰ ਵੀ ਕਰਦੇ ਆ, ਗਾਲਾਂ ਵੀ ਕੱਢਦੇ ਆ, ਚੋਰੀਆਂ ਵੀ ਕਰਦੇ ਆ, ਲੜਾਈ ਝਗੜੇ ਵੀ ਕਰਦੇ ਆ, ਡਕੈਤੀਆਂ ਵੀ ਕਰਦੇ ਆ, ਇਹੋ ਜਿਹੀਆਂ ਚੀਜ਼ਾਂ ਕਰਦੇ ਆ ਜਿਨ੍ਹਾਂ ਦਾ ਜ਼ਿਕਰ ਕਰਨਾ ਇਸ ਪਵਿੱਤਰ ਥਾਂ ਤੋਂ ਯੋਗ ਨਹੀਂ ਆ। ਔਰ ਉਹ ਕੀ ਆ? ਕਹਿੰਦਾ ਪਵਿੱਤਰ ਲਹੂ ਦਾ, ਨੇਮ ਦਾ ਲਹੂ ਜਿਹਦੇ ਨਾਲ ਉਹ ਪਵਿੱਤਰ ਕੀਤੇ ਗਏ ਸੀ, ਐਵੇਂ ਕਿਵੇਂ ਜਾਣਿਆ? ਪ੍ਰਭੂ ਭੋਜ ਵੀ ਲੈ ਲਿਆ ਪਰ ਕੋਈ ਉਹਦੀ ਵੈਲਿਊ ਨਹੀਂ ਕੀਤੀ, ਐਵੇਂ ਹੀ ਜਾਣਿਆ। ਇੱਥੋਂ ਪ੍ਰਭੂ ਭੋਜ ਲੈ ਕੇ ਗਏ, ਪਿਆਲਾ ਪੀਤਾ, ਬ੍ਰੈਡ ਖਾਧੀ, ਉੱਥੇ ਜਾ ਕੇ ਜਿਹੜਾ ਆ ਉਹ ਸਾਰੇ ਪੁੱਠੇ ਕੰਮ ਫੇਰ ਤੋਂ ਸ਼ੁਰੂ ਹੋ ਗਏ। ਇਹ ਕੀ ਆ? ਉਹਦੇ ਲਹੂ ਨੂੰ ਐਵੇਂ ਕਿਵੇਂ ਜਾਣਨਾ? ਤੇ ਮੈਂ ਅੱਜ ਤੁਹਾਨੂੰ ਕਹੂੰਗੀ, ਜਿਹੜਾ ਉਹਦੇ ਲਹੂ ਦੀ ਕਦਰ ਕਰਦਾ ਸਿਰਫ ਉਹੀ ਪ੍ਰਭੂ ਭੋਜ ਦੇ ਵਿੱਚੋਂ ਲਵੇ, ਕਿਉਂਕਿ ਜਿਹੜਾ ਵਚਨ 'ਚ ਲਿਖਿਆ ਆਪਣੇ ਆਪ ਨੂੰ ਪਰਖੇ, ਤੇ ਜਿਹੜਾ ਪਰਖ ਵਿੱਚ ਖਰਾ ਨਾ ਨਿਕਲੇ ਪਰ ਉਹ ਲਵੇ, ਉਹ ਉਹਦੇ ਲਹੂ ਦਾ ਦੋਸ਼ੀ ਆ। ਉਹਦੇ ਇੱਕ ਆ ਕਿ ਤੁਸੀਂ ਉਹਦੇ ਸਲੀਬ ਦਿੱਤੇ ਜਾਣ ਨਾਲ ਬਚਾਏ ਗਏ, ਪਰ ਜੇ ਤੁਸੀਂ ਸਭ ਕੁਝ ਜਾਣ ਕੇ ਜਾਣ ਕੇ ਗਲਤੀ ਕਰਦੇ ਹੋਇਆ ਫੇਰ ਤੁਸੀਂ ਉਸ ਲਹੂ ਨੂੰ ਲੈਂਦੇ, ਫੇਰ ਤੁਸੀਂ ਉਹਦੇ ਕਾਤਲ ਬਣ ਜਾਂਦੇ ਆ। ਇੱਕ ਆ ਤੁਹਾਡੇ ਲਈ ਕੋਈ ਮਰਿਆ ਆਪਣੀ ਮਰਜ਼ੀ ਦੇ ਨਾਲ, ਇੱਕ ਆ ਤੁਸੀਂ ਉਹਨੂੰ ਮਾਰ ਦਿੱਤਾ। ਅਗਰ ਤੁਸੀਂ ਉਹਦੇ ਲਹੂ ਦੀ ਕੀਮਤ, ਤੁਸੀਂ ਪਰਮੇਸ਼ਵਰ ਦੇ ਪੁੱਤਰ ਨੂੰ ਪੈਰਾਂ ਹੇਠਾਂ ਲਤਾੜ ਰਹੇ ਹੋ। ਲੋਕੀ ਤੁਹਾਨੂੰ ਦੇਖਦੇ ਆ, ਇਹ ਯਸੂ ਵਾਲੇ ਆ, ਇਹ ਚਰਚ ਨੂੰ ਜਾ ਰਹੇ ਆ, ਇਹ ਬੰਦਗੀਆਂ ਕਰਨ ਵਾਲੇ ਆ। ਤੁਹਾਨੂੰ ਇਸ ਨਜ਼ਰ ਨਾਲ, ਪਹਿਲੀ ਨਜ਼ਰ ਨਾਲ ਉਹ ਇਦਾਂ ਦੇਖਦੇ ਆ। ਅਰੇ ਜਦੋਂ ਉਹ ਤੱਕ ਕੇ ਤੁਹਾਡੇ ਜੀਵਨ ਵਿੱਚ ਦੇਖਦੇ ਆ ਤੇ ਤੁਸੀਂ ਗਾਲਾਂ ਕੱਢਦੇ ਉਹਨਾਂ ਨੂੰ ਦੇਖ ਰਹੇ ਹੋ, ਤੁਸੀਂ ਗੁੱਤੋ ਗੁੱਤੀ ਹੁੰਦੀਆਂ ਦੇਖ ਰਹੇ ਹੋ, ਤੁਸੀਂ ਚੁਗਲੀਆਂ ਕਰਦੇ, ਝੂਠ ਬੋਲਦੇ, ਆਪਣੀ ਜਨਾਨੀ ਨੂੰ ਛੱਡ ਕੇ ਕਿਸੇ ਹੋਰ ਨਾਲ ਤੁਰੇ ਜਾਂਦੇ ਹੋ, ਆਪਣੇ ਆਦਮੀ ਨੂੰ ਛੱਡ ਕੇ ਕਿਸੇ ਹੋਰ ਨਾਲ ਤੁਰੇ ਜਾਂਦੇ ਹੋ, ਤੇ ਤੁਸੀਂ ਉਹਨਾਂ ਨੂੰ ਪਤਾ ਕੀ ਦੇਖ ਰਹੇ ਹੋ? ਤੁਸੀਂ ਯਿਸੂ ਮਸੀਹ ਦੇ ਉੱਤੇ ਆਪਣੇ ਪੈਰ ਰੱਖ ਕੇ ਉਹਨੂੰ ਲਿਤੜ ਰਹੇ ਹੋ। ਸੋਚ ਕੇ ਦੇਖੋ ਕਿ ਤੁਸੀਂ ਕੀ ਕਰ ਰਹੇ ਹੋ। ਸਭ ਦੇ ਲਈ ਨਹੀਂ, ਉਹਨਾਂ ਦੇ ਲਈ ਜੋ ਇਹ ਕਰ ਰਹੇ ਆ। ਪਰ ਬਾਣੀ ਸਾਨੂੰ ਕਹਿੰਦੀ ਕਿ ਅਸੀਂ ਸ਼ੁਭ ਕੰਮ ਕਰੀਏ, ਚੰਗੇ ਕੰਮ ਕਰੀਏ ਔਰ ਪਵਿੱਤਰਤਾਈ ਦੇ ਵਿੱਚ ਚੱਲੀਏ। ਹਾਲੇਲੂਇਆ। ਕਿਉਂ ਜੋ ਅਸੀਂ ਉਹਨੂੰ ਜਾਣਦੇ ਹਾਂ ਜਿਨੇ ਆਖਿਆ ਭਈ ਬਦਲਾ ਲੈਣਾ ਮੇਰਾ ਕੰਮ ਹੈ, ਮੈਂ ਹੀ ਵੱਟਾ ਲਵਾਂਗਾ, ਅਤੇ ਫਿਰ ਇਹ ਕਿ ਪ੍ਰਭੂ ਆਪਣੀ ਪਰਜਾ ਦਾ ਨਿਆਂ ਕਰੇਗਾ। ਜਿਉਂਦੇ ਪਰਮੇਸ਼ਵਰ ਦੇ ਹੱਥ ਵਿੱਚ ਪੈਣਾ ਭਿਆਨਕ ਗੱਲ ਹੈ। ਜਦੋਂ ਅਸੀਂ ਜਾਣ ਬੁੱਝ ਕੇ ਗਲਤੀਆਂ ਕਰਦੇ, ਅਸੀਂ ਜਿਉਂਦੇ ਪਰਮੇਸ਼ਵਰ ਦੇ ਹੱਥ ਵਿੱਚ ਪੈ ਜਾਂਦੇ ਹਾਂ। ਹਾਂ, ਅੱਜ ਦਾ ਵਚਨ ਸਖਤ ਆ, I know it is, but ਜੇ ਆਪਾਂ ਅੱਜ ਦੇ ਵਚਨ ਤੋਂ ਸਿੱਖ ਲਈਏ, ਤੇ ਆਪਾਂ ਭਿਆਨਕ ਪਰਮੇਸ਼ਵਰ ਦੇ ਭਿਆਨਕ ਹੱਥਾਂ ਵਿੱਚ ਨਹੀਂ ਪਵਾਂਗੇ, ਪਰ ਅਸੀਂ ਮਾਫ ਕਰ ਦੇਣ ਵਾਲੇ ਪਰਮੇਸ਼ਵਰ ਦੇ ਰਹਿਮ ਵਾਲੇ ਹੱਥ ਹੇਠ ਆ ਜਾਵਾਂਗੇ। ਹਾਲੇਲੂਇਆ। ਵਚਨ ਕਹਿੰਦਾ ਜਿਉਂਦੇ ਪਰਮੇਸ਼ਵਰ ਦੇ ਹੱਥਾਂ ਵਿੱਚ ਪੈਣਾ ਭਿਆਨਕ ਆ। ਅੱਜ ਬਹੁਤ ਸਾਰੇ ਮੇਰੇ ਭੈਣ ਭਰਾ ਆ ਜਿਹੜੇ ਬਹੁਤ ਲੰਮੇ ਸਮੇਂ ਤੋਂ ਇੱਕ ਚੰਗੀ ਮਿਹਨਤ ਕਰ ਰਹੇ ਆ, ਪ੍ਰਾਰਥਨਾ ਵੀ ਕਰਦੇ ਆ, ਪ੍ਰਭੂ ਭੋਜ ਵੀ ਲੈਂਦੇ ਆ, ਵਰਤ ਵੀ ਰੱਖਦੇ ਆ, ਸਭ ਕੁਝ ਕਰ ਰਹੇ ਆ, ਜੋ ਸਰੀਰਕ ਕਿਰਿਆ ਕਾਂਡ ਕਰ ਸਕਦੇ ਉਹ ਕਰ ਰਹੇ ਆ। ਪਰ ਦੇਖੋ, ਜੇ ਅਸੀਂ ਆਪਣੇ ਅੰਦਰ ਨੂੰ ਸ਼ੁੱਧ ਨਹੀਂ ਕੀਤਾ, ਸਾਡੀਆਂ ਸੋਚਾਂ ਸ਼ੁੱਧ ਨਹੀਂ ਹੋਈਆਂ, ਇਹਨਾਂ ਦੇ ਅੰਦਰ ਖਤਰਨਾਕ ਪਲੈਨਿੰਗਸ ਚੱਲ ਰਹੀਆਂ, ਕਿਸੇ ਨੂੰ ਲੁੱਟਣਾ ਕਿਵੇਂ, ਕਿਸੇ ਨੂੰ ਵੱਢਣਾ ਕਿਵੇਂ, ਕਿਸੇ ਨੂੰ ਨੀਵਾਂ ਕਿਵੇਂ ਦਿਖਾਉਣਾ, ਕਿਸੇ ਨੂੰ ਬੇਇੱਜ਼ਤ ਕਿਵੇਂ ਕਰਨਾ, ਕਿਸੇ ਨੂੰ ਪਿੱਛੇ ਕਿਵੇਂ ਸਿੱਟਣਾ ਆ, ਇਹ ਨਾ ਮੇਰੇ ਤੋਂ ਅੱਗੇ ਚਲੇ ਜੇ। ਅਗਰ ਸਾਡੇ ਅੰਦਰ ਇਹ ਚੀਜ਼ਾਂ ਚੱਲ ਰਹੀਆਂ ਆ ਤਾਂ ਅਸੀਂ ਪਰਮੇਸ਼ਵਰ ਦੇ ਭਿਆਨਕ ਹੱਥਾਂ ਦੇ ਵਿੱਚ ਆ। ਐਂਡ ਇਹੀ ਕਾਰਨ ਆ ਕਿ ਸਭ ਕੁਝ ਕਰਨ ਦੇ ਬਾਵਜੂਦ ਵੀ ਉਹਨਾਂ ਦੇ ਜੀਵਨ ਦੇ ਵਿੱਚ ਬਰਕਤ ਨਹੀਂ ਆ ਰਹੀ, ਉਹਨਾਂ ਦੇ ਬੱਚਿਆਂ ਦੀ ਤਰੱਕੀ ਨਹੀਂ ਹੋ ਰਹੀ, ਉਹਨਾਂ ਦੇ ਕਾਰੋਬਾਰ ਨਹੀਂ ਵਧ ਰਹੇ। ਮੈਂ ਕਹਿੰਦੀ ਆ ਇਸ ਪਵਿੱਤਰ ਪੁਲਪਟ ਤੋਂ ਪਰਮੇਸ਼ਵਰ ਨੂੰ ਹਾਜ਼ਰ ਮੰਨ ਕੇ ਉਹਦੇ ਭੈ ਵਿੱਚ ਰਹਿ ਕੇ ਇਹ ਗੱਲ ਤੁਹਾਨੂੰ ਕਹਿੰਨੀ ਆ, ਅੱਜ ਤੁਸੀਂ ਚੁਗਲੀਆਂ ਕਰਨੀਆਂ ਛੱਡ ਦਿਓ, ਝੂਠ ਬੋਲਣਾ ਛੱਡ ਦਿਓ, ਮਾੜੀਆਂ ਚੀਜ਼ਾਂ ਵੇਖਣੀਆਂ, ਸੁਣਨੀਆਂ ਤੇ ਕਰਨੀਆਂ ਛੱਡ ਦਿਓ, ਔਰ ਪਰਮੇਸ਼ਵਰ ਦਾ ਡਰ ਆਪਣੇ ਦਿਲ ਵਿੱਚ ਲੈ ਕੇ ਉਹਦੀ ਹਜ਼ੂਰੀ ਵਿੱਚ ਬਹਿਣਾ ਸ਼ੁਰੂ ਕਰ ਦਿਓ। ਜਾਓ, ਤੁਹਾਡਾ ਹਰੇਕ ਰੁਕਿਆ ਕੰਮ ਬਣ ਜੂਗਾ ਯਿਸੂ ਮਸੀਹ ਦੇ ਨਾਮ 'ਚ। ਦੇਖੋ, ਆਮੀਨ ਸਿਰਫ ਇਸ ਗੱਲ ਦੇ ਪਿੱਛੇ ਨਾ ਕਿਹੋ ਕਿ ਤੁਹਾਡਾ ਕੰਮ ਬਣ ਜੂਗਾ, ਉਸ ਤੋਂ ਅੱਗੇ ਵੀ ਜੋ ਚੀਜ਼ਾਂ ਬੋਲੀਆਂ ਨਾ ਉਹਨਾਂ ਉੱਤੇ ਫੋਕਸ ਕਰੋ, ਉਹਨਾਂ ਉੱਤੇ ਧਿਆਨ ਦਿਓ ਕਿ ਚੁਗਲੀਆਂ ਵੀ ਛੱਡਣੀਆਂ ਆ। ਬਹੁਤ ਸਾਰੇ ਦੇਖੋ, ਕੁਛ ਗੱਲਾਂ ਓਪਨ ਵਿੱਚ ਕਰਨੀਆਂ ਹੀ ਪੈਣਗੀਆਂ ਆਪਾਂ ਨੂੰ। ਆਪਣੇ ਵਿੱਚ ਹੀ ਬਹੁਤ ਸਾਰੇ ਇਹੋ ਜਿਹੇ ਭੈਣਾਂ ਭਰਾ ਆ ਜਿਹੜੇ ਸ਼ਾਦੀਸ਼ੁਦਾ ਹੁੰਦਿਆਂ ਹੋਇਆਂ ਵੀ ਗੈਰ ਮਰਦਾਂ ਤੇ ਗੈਰ ਔਰਤਾਂ ਦੇ ਨਾਲ WhatsApp ਤੇ ਚੈਟਿੰਗ ਕਰਦੇ ਰਹਿੰਦੇ ਆ, YouTube ਤੇ ਗਲਤ ਚੀਜ਼ਾਂ ਨੂੰ ਦੇਖਦੇ ਰਹਿੰਦੇ ਆ। ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਲਤ ਲੱਗ ਗਈ ਆ, ਗਲਤ ਚੀਜ਼ਾਂ ਦੀ। ਮੈਨੂੰ ਨਹੀਂ ਪਤਾ ਉਹ ਛੱਡਣਾ ਚਾਹੁੰਦੇ ਆ ਕਿ ਨਹੀਂ ਛੱਡਣਾ ਚਾਹੁੰਦੇ, ਪਰ ਮੈਨੂੰ ਇਹ ਪਤਾ ਕਿ ਉਹ ਬਰਕਤ ਲੈਣਾ ਚਾਹੁੰਦੇ ਆ। ਮੈਂ ਜਾਣਦੀ ਉਹ ਵੀ ਚੰਗਾ ਹੋਣਾ ਚਾਹੁੰਦੇ, ਮੈਂ ਜਾਣਦੀ ਉਹ ਵੀ ਤਰੱਕੀ ਕਰਨਾ ਚਾਹੁੰਦੇ ਆ। ਔਰ ਉਹਨਾਂ ਨੂੰ ਲੱਗਦਾ ਕਿ ਅਸੀਂ ਸਰੀਰਕ ਤੌਰ ਤੇ ਤਾਂ ਕੁਛ ਨਹੀਂ ਗਲਤ ਕੀਤਾ, ਅਸੀਂ ਕੋਈ ਕਿਸੇ ਨਾਲ ਛੇੜਛਾੜ ਨਹੀਂ ਕੀਤੀ। ਮੈਂ ਫਿਰ ਤੋਂ ਕਹਿੰਨੀ ਕਿ ਪਵਿੱਤਰਤਾਈ ਬਾਹਰਲੀ ਚੀਜ਼ ਨਹੀਂ ਆ। ਬਾਹਰਲੀ ਚੀਜ਼ ਨੂੰ ਸਫਾਈ ਕਿਹਾ ਜਾਂਦਾ। ਤੁਸੀਂ ਜਿਸਮ ਨੂੰ ਨਵਾਉਂਦੇ ਹੋ, ਸਾਫ਼ ਸੁਥਰਾ ਰੱਖਦੇ ਹੋ, ਤੁਸੀਂ ਇਹਨੂੰ ਪਵਿੱਤਰਤਾਈ ਨਹੀਂ, ਇਹਨੂੰ ਸਫਾਈ ਕਹਿ ਸਕਦੇ ਹੋ ਕਿ ਮੈਂ ਜਿਸਮ ਦੀ ਸਫਾਈ ਕੀਤੀ, ਮੇਰਾ ਜਿਸਮ ਸਾਫ਼ ਆ। ਤੁਸੀਂ ਚੂਲੀ ਕੀਤੀ, ਟੁੱਥਬ੍ਰਸ਼ ਕੀਤਾ, ਤਾਂ ਤੁਸੀਂ ਕਹਿ ਸਕਦੇ ਹੋ ਕਿ ਮੇਰਾ ਮੂੰਹ ਸਾਫ਼ ਆ। ਤੁਸੀਂ ਇਹ ਨਹੀਂ ਕਹਿ ਸਕਦੇ ਮੇਰਾ ਮੂੰਹ ਪਵਿੱਤਰ ਆ। ਬਥੇਰੇ ਬੁਰਸ਼ ਕਰਦਿਆਂ ਗਾਲਾਂ ਕੱਢਣ ਡਏ ਹੁੰਦੇ ਸਵੇਰੇ ਸਵੇਰੇ। ਸੋ ਪਵਿੱਤਰਤਾਈ ਅੰਦਰ ਪੈਦਾ ਹੋਣ ਵਾਲੀ, ਅੰਦਰੋਂ ਬਾਹਰ ਆਉਣ ਵਾਲੀ ਚੀਜ਼ ਆ। ਔਰ ਪ੍ਰਭੂ ਯਿਸੂ ਮਸੀਹ ਜੀ ਨੇ ਸਾਫ਼-ਸਾਫ਼ ਜਿਹੜਾ ਆ ਉਹ ਪਵਿੱਤਰਤਾਈ ਦੇ ਬਾਰੇ ਵਿੱਚ ਕਿਹਾ ਆ। ਮੱਤੀ ਪੰਜ ਜਿਹੜਾ ਆ ਉਹਦੇ ਉਸ ਅਧਿਆਏ ਵਿੱਚ ਸਤਾਈ ਅਠਾਈ ਨੰਬਰ ਪੰਕਤੀ ਦੇ ਵਿੱਚ ਇਹ ਲਿਖਿਆ ਕਿ ਤੁਸੀਂ ਜਾਣਦੇ ਹੋ ਕਿ ਇਹ ਕਿਹਾ ਗਿਆ ਸੀ ਕਿ ਵਿਭਚਾਰ ਨਾ ਕਰੋ। ਬੇਸ਼ੱਕ ਘਰ ਜਾ ਕੇ ਪੜ੍ਹ ਲਿਓ ਮੱਤੀ ਪੰਜ ਉਹਦੀ ਸਤਾਈ ਅਠਾਈ। ਪਰ ਉਹ ਕੀ ਕਹਿੰਦਾ, ਮੈਂ ਤੁਹਾਨੂੰ ਕਹਿਣਾ ਆ ਕਿ ਜੇ ਕਿਸੇ ਨੇ ਗਲਤ ਸੋਚ ਸੋਚ ਵੀ ਲਈ ਤਾਂ ਸਮਝੋ ਕਿ ਉਹਨੇ ਜਨਾਹਕਾਰੀ ਕਰ ਲਈ। ਇਹਦਾ ਮਤਲਬ ਕੀ ਆ? ਅਗਰ ਤੁਹਾਡੇ ਮਨ ਦੇ ਅੰਦਰ ਵਿਚਾਰ ਵੀ ਆ ਗਿਆ ਕਿਸੇ ਦੇ ਲਈ ਗਲਤ, ਤਾਂ ਉਹ ਜਬਰ ਜਨਾਹ ਕੀਤਾ ਜਾਣ ਜੋਗੀ ਹੀ ਸਜ਼ਾ ਪਰਮੇਸ਼ਵਰ ਵੱਲੋਂ ਉਹਦੇ ਲਈ ਠਹਿਰਾਈ ਗਈ ਆ। ਕਿਉਂਕਿ ਜੇ ਜੇ ਤੁਹਾਡੇ ਮਨ ਦੇ ਅੰਦਰ ਜੋ ਚੱਲ ਰਿਹਾ ਨਾ, ਉਹੀ ਤੁਹਾਡੇ ਸਰੀਰ ਨੇ ਕਿਰਿਆ ਕਰਨੀ ਆ। ਮਨ ਵਿੱਚ ਨਿਰਾਸ਼ਾ ਆ ਤਾਂ ਕਿਸੇ ਨਿਰਾਸ਼ ਵਿਅਕਤੀ ਨੂੰ ਬੁਲਾ ਕੇ ਦੇਖੋ, ਉਹਦੀ ਉਹਦੇ ਸ਼ਬਦਾਂ ਵਿੱਚ ਨਿਰਾਸ਼ਾ ਹੋਏਗੀ। ਪਰੇਸ਼ਾਨੀ ਆ ਮਨ ਦੇ ਅੰਦਰ, ਤੁਸੀਂ ਉਹਦੀਆਂ ਗੱਲਾਂ ਸੁਣੋਗੇ, ਉਹਦੀਆਂ ਗੱਲਾਂ ਚੋਂ ਤੁਹਾਨੂੰ ਪਤਾ, ਉਹ ਆਪਣੇ ਮੂੰਹ ਨਹੀਂ ਕਹੇਗਾ ਮੈਂ ਪਰੇਸ਼ਾਨ ਆ, ਪਰ ਉਹਦੀਆਂ ਗੱਲਾਂ ਤੋਂ ਤੁਹਾਨੂੰ ਪਤਾ ਲੱਗ ਜੂ ਇਹ ਬੰਦਾ ਬੜਾ ਪਰੇਸ਼ਾਨ ਆ। ਜਿਹਦੇ ਮਨ ਦੇ ਵਿੱਚ ਦੁੱਖ ਹੈ ਉਹਦੀਆਂ ਗੱਲਾਂ ਤੋਂ ਸਮਝ ਆ ਜਾਏਗਾ ਕਿ ਇਹ ਬੰਦਾ ਬੜਾ ਦੁਖੀ ਆ। ਇਸੇ ਤਰ੍ਹਾਂ ਜਿਹਦੇ ਮਨ ਦੇ ਅੰਦਰ ਗੰਦ ਮੰਦ ਭਰਿਆ ਹੋਇਆ ਆ, ਉਹਦੀ ਨਜ਼ਰ ਵੀ ਗਲਤ ਹੋਏਗੀ, ਉਹ ਗਲਤ ਨਜ਼ਰ ਨਾਲ ਦੇਖੇਗਾ, ਉਹ ਗੱਲਾਂ ਵੀ ਗੰਦ ਮੰਦ ਵਾਲੀਆਂ ਕਰੇਗਾ, ਉਹਦੇ ਸਰੀਰ ਦੀ ਕਿਰਿਆ ਵੀ ਗਲਤ ਹੋ ਜੂਗੀ। ਇਸੇ ਲਈ ਪ੍ਰਭੂ ਯਿਸੂ ਮਸੀਹ ਜੀ ਨੇ ਮਨ ਉੱਤੇ ਬਹੁਤ ਜ਼ੋਰ ਦੇਣ ਦੇ ਲਈ ਸਾਨੂੰ ਕਿਹਾ ਹੈ। ਜੇ ਅਸੀਂ ਮਨ ਦੇ ਅੰਦਰ ਪਵਿੱਤਰਤਾ ਲੈ ਆਂਦੀ, ਸਾਡੀਆਂ ਨਜ਼ਰਾਂ ਵੀ ਪਵਿੱਤਰ ਹੋ ਜਾਣੀਆਂ, ਸਾਡੀ ਜ਼ੁਬਾਨ ਵੀ ਪਵਿੱਤਰ ਹੋ ਜਾਣੀ, ਔਰ ਸਾਡੇ ਸਰੀਰ ਦੇ ਕਿਰਿਆਕਾਂਡ ਵੀ ਪਵਿੱਤਰ ਹੋ ਜਾਣੇ ਆ, ਸਾਡੇ ਕੰਮ ਪਵਿੱਤਰ ਹੋ ਜਾਣੇ। ਕਿਉਂ? ਕਿਉਂਕਿ ਮਨ ਦੇ ਅੰਦਰ ਪਵਿੱਤਰਤਾ ਹੀ ਆ। ਸੋ ਇਸ ਲਈ ਅਸੀਂ ਆਪਣੇ ਮਨ ਮੈਂ ਫਿਰ ਤੋਂ ਕਵਾਂਗੀ ਅੱਜ ਤੁਹਾਨੂੰ ਵਚਨ ਦੇ ਵਿੱਚੋਂ ਇਹ ਗੱਲ ਕਿ ਪਰਮੇਸ਼ਵਰ ਪਵਿੱਤਰ ਹੈ, ਆਓ ਆਪਾਂ ਵੀ ਪਵਿੱਤਰ ਬਣੀਏ। ਹਾਲੇਲੂਇਆ। ਬਹੁਤ ਜ਼ਰੂਰੀ ਆ।